ਹੋਰ ਵੀ 8-10 ਮੁੰਡੇ ਆ ਜਿਹੜੇ ਫੈਡਰੇਸ਼ਨ 'ਚ ਮੇਨ ਆ, 10-11 ਜਾਣੇ। ਤਕਰੀਬਨ 10-11 ਦੇ ਵਿੱਚੋਂ ਮੈਂ ਕਹਿੰਦਾ 9 ਤੋਂ ਆਸਟ੍ਰੇਲੀਆ ਦੇ ਵਿੱਚ 2013 ਚ ਮੁੜ ਕੇ ਆਇਆ। ਉੱਥੇ ਜਾ ਕੇ ਹੀ ਸਿੱਖੀ ਤੋਂ ਨੌਜਵਾਨਾਂ ਤੋਂ ਪ੍ਰਭਾਵਿਤ ਹੋ ਕੇ ਆਪਣੇ ਸਿੰਘ ਉੱਧਰ ਕਾਫੀ ਬਾਹਰ ਨੇ ਜਿਹੜੇ ਇੱਥੋਂ। ਤਕਰੀਬਨ ਇਹ ਅਸੀਂ ਨਾ, ਸਾਡੇ ਲੋਕ ਆਮ ਹੀ ਇਹ ਗੱਲ ਸ਼੍ਰੋਮਣੀ ਕਮੇਟੀ ਤੇ ਸਿੱਟ ਦਿੰਦੇ ਆ, ਗੁਰਦੁਆਰਾ ਪ੍ਰਬੰਧਕ ਕਮੇਟੀ। ਉਸ ਤੋਂ ਬਾਅਦ ਜਿਹੜੀਆਂ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਇਤਿਹਾਸਕ ਗੁਰੂ ਘਰ ਆ, ਜਿਵੇਂ ਸਾਡੇ ਪਿੰਡ ਹੀ ਪਾਤਸ਼ਾਹੀ ਛੇਵੀਂ ਅਤੇ 10ਵੀਂ ਦਾ। ਤੇ ਅੱਗੇ ਅਸੀਂ ਪੂਰੇ ਪੰਜਾਬ ਪੱਧਰ ਤੇ ਲਾਉਣੇ ਆ। ਐਤਕੀਂ ਅਸੀਂ ਥੋੜ੍ਹਾ ਜਿਹਾ ਮੀਟਿੰਗ ਕਰਕੇ ਇਹ ਫੈਸਲਾ ਲਿਆ ਵੀ ਪਿੰਡ ਪੱਧਰ ਤੇ ਲਾਇਆ ਜਾਵੇ, ਹੋਰ ਪਿੰਡਾਂ ਦੇ ਵਿੱਚ ਵੀ NGO ਬਣੀਆਂ ਹੋਈਆਂ।
ਸੋ ਜਿਸ ਤਰ੍ਹਾਂ ਅਸੀਂ ਇੱਥੇ ਜਿਹੜੇ ਬੱਚੇ ਪੱਗਾਂ ਸਿੱਖਦੇ ਪਏ ਨੇ ਤੇ ਜਿਹੜੇ ਬਾਈ ਜੀ ਹੋਰਾਂ ਦੇ ਵੱਲੋਂ ਸਿਖਾਈ ਜਾ ਰਹੀ, ਉਸ ਦੇ ਨਾਲ ਦੀ ਨਾਲ ਕਿਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਕਿਹੜੀ ਫੈਡਰੇਸ਼ਨ ਆ, ਸਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਹਰਜੀਤ ਸਿੰਘ ਜੀ।
ਤੁਹਾਡੀ ਫੈਡਰੇਸ਼ਨ ਦਾ ਕੀ ਨਾਮ ਆ?
ਸਾਡੀ ਫੈਡਰੇਸ਼ਨ ਦਾ ਨਾਮ ਹੈਗਾ ਯੰਗ ਸਿੱਖ ਫੈਡਰੇਸ਼ਨ ਧਰਮ ਪ੍ਰਚਾਰ ਜਥਾ chakar.
ਠੀਕ ਆ। ਇਹ ਜਿਹੜਾ ਤੁਸੀਂ ਉਪਰਾਲਾ ਕੀਤਾ ਹੋਇਆ ਏ, ਇਸ ਉਪਰਾਲੇ ਦੇ ਅੰਦਰ ਵੀ ਤੁਸੀਂ ਕਿਵੇਂ ਕਿਵੇਂ, ਮਤਲਬ ਸਾਰੀ ਸਟ੍ਰੈਟਜੀ ਕਿਵੇਂ ਸਾਰੀ ਸੈਟਿੰਗ ਕਰਦੇ ਹੋ?
ਇਹ ਤਕਰੀਬਨ ਜੀ ਅਸੀਂ ਫੈਡਰੇਸ਼ਨ 2013 ਚ ਜਦੋਂ ਭਾਈ ਗੁਰਬਖਸ਼ ਸਿੰਘ ਜੀ ਭੁੱਖ ਹੜਤਾਲ ਤੇ ਬੈਠੇ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ, ਉਸ ਮੌਕੇ ਅਸੀਂ ਫੈਡਰੇਸ਼ਨ ਬਣਾਈ ਸੀ ਇਹ। ਉਸ ਤੋਂ ਬਾਅਦ ਨਿਰੰਤਰ ਫੈਡਰੇਸ਼ਨ ਧਰਮ ਦੇ ਕੰਮ ਕਰ ਰਹੀ ਆ, ਜਿਵੇਂ ਪਿੰਡ ਦੇ ਵਿੱਚ ਅੰਮ੍ਰਿਤ ਸੰਚਾਰ ਕਰਾਉਣਾ, ਦਸਤਾਰ ਸਿਖਲਾਈ ਕੈਂਪ 1 ਅਪ੍ਰੈਲ ਤੋਂ ਲੈ ਕੇ 13 ਅਪ੍ਰੈਲ ਤੱਕ ਹਰੇਕ ਸਾਲ ਲਾਉਣਾ ਤੇ ਲੋੜਵੰਦ ਬੱਚਿਆਂ ਦੀ, ਜਿਵੇਂ ਕਿਸੇ ਦਾ ਕੋਈ ਅੰਗ ਪੈਰ ਟੁੱਟਿਆ ਹੋਇਆ, ਕਿਸੇ ਦੀ ਸਹਾਇਤਾ ਕਰਨੀ ਜਾਂ ਮੰਨ ਲਓ ਗੁਰਬਾਣੀ ਕੰਠ ਮੁਕਾਬਲੇ ਕਰਾਉਣੇ, ਇਹ ਸਾਰੇ ਪ੍ਰੋਗਰਾਮ ਅਸੀਂ ਆਪ ਜਾਂ ਸਾਡੀ ਫੈਡਰੇਸ਼ਨ ਹੀ ਗੁਰੂ ਘਰੇ ਕਰਵਾਉਂਦੀ ਹੈ।
ਜੇ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਦੀਆਂ ਤਸਵੀਰਾਂ ਦੇਖੀਆਂ ਵਾ, ਮੇਰੇ ਖਿਆਲ ਨਾਲ 50 ਤੋਂ 100 ਬੱਚੇ ਤੋਂ ਵੱਧ ਹੀ ਬੱਚਾ ਹੈ।
ਹਾਂਜੀ, ਇਹ 80 ਤੋਂ 85 ਬੱਚੇ ਹਰ ਰੋਜ਼ ਹੁੰਦੇ ਆ।
ਇਹ ਫਿਰ ਜਿਹੜਾ ਇਹਨਾਂ ਨੂੰ ਦਸਤਾਰਾਂ ਹੁੰਦੀਆਂ ਵਾ, ਰੁਮਾਲੇ ਹੁੰਦੇ ਆ, ਫਿਫਟੀਆਂ ਹੁੰਦੀਆਂ, ਕਿਵੇਂ ਕੌਣ ਪ੍ਰਬੰਧ ਕਰਦਾ ਹੈ?
ਇਹਦਾ ਸਾਰਾ ਜੀ ਮੁੰਡੇ ਰਲ ਮਿਲ ਕੇ ਪ੍ਰਬੰਧ ਕਰਦੇ ਆ। ਬਾਕੀ NRI ਵੀਰ ਆ ਜਿਹੜੇ ਸਹਿਯੋਗ ਉਹ ਦਿੰਦੇ ਆ ਪਿੰਡ ਚੋਂ।
ਠੀਕ ਹੈ।
ਸਾਡੇ ਤਕਰੀਬਨ ਜ਼ਿਆਦਾਤਰ ਯਾਰ ਦੋਸਤ ਆ ਜਿਹੜੇ ਆਪਦੇ ਸਾਡੇ ਹਮ ਉਮਰ ਆ, ਉਹ ਬਾਹਰ ਨੇ, ਉਹੀ ਸਾਨੂੰ ਸਹਿਯੋਗ ਦਿੰਦੇ ਆ, ਕੁਛ ਪਿੰਡ ਵਾਲੇ ਵੀ ਸਹਿਯੋਗ ਦਿੰਦੇ ਆ। ਇਸ ਕਰਕੇ ਅਸੀਂ ਉਹਨਾਂ ਦੇ ਸਹਿਯੋਗ ਨਾਲ ਉਪਰਾਲਾ ਹਰੇਕ ਸਾਲ ਕਰਦੇ ਹਾਂ।
ਜੇਕਰ ਗੱਲ ਕੀਤੀ ਜਾਵੇ, ਜਿਵੇਂ ਅੱਜ ਆਪਾਂ chakar ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਹਨਾ, ਤੁਸੀਂ ਕਿਵੇਂ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਸੰਪਰਕ ਕਰਦੇ ਰਹਿੰਦੇ ਹੋ, ਕਿਵੇਂ ਪੰਜਾਬ ਦੇ?
ਅਸੀਂ ਤਕਰੀਬਨ ਪਹਿਲਾਂ ਅਸੀਂ ਐਤਕੀਂ ਜਿਹੜਾ ਦਸਤਾਰ ਸਿਖਲਾਈ ਕੈਂਪ ਲਾਇਆ, ਇਹ ਅਸੀਂ ਐਤਕੀਂ ਪਿੰਡ ਪੱਧਰ ਤੇ ਲਾਇਆ ਗਾ।
ਠੀਕ ਹੈ।
ਤੇ ਅੱਗੇ ਅਸੀਂ ਪੂਰੇ ਪੰਜਾਬ ਪੱਧਰ ਤੇ ਲਾਉਣੇ ਆ। ਐਤਕੀਂ ਅਸੀਂ ਥੋੜ੍ਹਾ ਜਿਹਾ ਮੀਟਿੰਗ ਕਰਕੇ ਇਹ ਫੈਸਲਾ ਲਿਆ ਵੀ ਪਿੰਡ ਪੱਧਰ ਤੇ ਲਾਇਆ ਜਾਵੇ। ਹੋਰ ਪਿੰਡਾਂ ਦੇ ਵਿੱਚ ਵੀ NGO ਬਣੀਆਂ ਹੋਈਆਂ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਉਹ ਕੰਮ ਕਰਾਉਣ।
ਇੱਕ ਨਾ ਕਈ ਵਾਰ ਮਨ ਦੇ ਵਿੱਚ ਇੱਕ ਵਿਜ਼ਨ ਕਲੀਅਰ ਹੁੰਦਾ ਵੀ ਦਸਤਾਰ, ਕਿਉਂਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਬਹੁਤੇ ਸਿੱਖੀਜ਼ਮ ਨੂੰ ਬਿਲੋਂਗ ਕਰਦੇ ਆ, ਪਰ ਸਮੇਂ ਦੇ ਅਨੁਸਾਰ ਵਾਲਾਂ ਦੇ ਬੇਅਦਬੀ ਜਾਂ ਕੇਸ ਕਟਵਾਉਂਦੇ ਰਹਿੰਦੇ ਨੇ।
ਹਾਂਜੀ।
ਇਸ ਕਰਕੇ ਇਹ ਵੀ ਚੀਜ਼ਾਂ ਮਹੱਤਵਪੂਰਨ ਹੈ। ਪਰ ਕਈ ਵਾਰ ਕਹਿੰਦੇ ਨੇ ਕਿ ਮਨ ਦੇ ਵਿੱਚ ਇੱਕ ਵਿਚਾਰ ਪੈਦਾ ਹੋਇਆ ਹੁੰਦਾ ਹੈ ਜਾਂ ਇੱਕ ਵਿਜ਼ਨ ਕਲੀਅਰ ਹੁੰਦਾ, ਕੀ ਵਿਚਾਰ ਤੇ ਕੀ ਵਿਜ਼ਨ ਲੈ ਕੇ ਕੰਮ ਕਰਦੇ ਪਏ?
ਸਾਡੀ ਤਾਂ ਜੀ ਪਹਿਲਾਂ ਮੈਂ ਤਕਰੀਬਨ ਅਸੀਂ ਜਿਵੇਂ ਮੁੰਡਾ ਇਹ ਅੰਮ੍ਰਿਤ ਖੜਾ, ਗੁਰਪ੍ਰੀਤ ਆ, ਇੱਕ ਸਾਡਾ ਮੁੰਡਾ ਅਮਨਦੀਪ ਆ, ਦਵਿੰਦਰ ਆ, ਹੋਰ ਵੀ 8-10 ਮੁੰਡੇ ਆ ਜਿਹੜੇ ਫੈਡਰੇਸ਼ਨ 'ਚ ਮੇਨ ਆ, 10-11 ਜਾਣੇ। ਤਕਰੀਬਨ 10-11 ਦੇ ਵਿੱਚੋਂ ਮੈਂ ਕਹਿੰਦਾ 9 ਤੋਂ 9 ਜਾਣੇ ਇਸ ਪੱਖ ਨਾਲ, ਬਿਲਕੁਲ ਸਿੱਖੀ ਵਾਲੇ ਪੱਖ ਨਾਲ ਜੁੜੇ ਨਹੀਂ ਸੀਗੇ।
ਠੀਕ ਆ।
ਯਾਨੀ ਕਿ ਸਾਰੇ ਹੀ ਮੋਨੇ ਸੀ। ਮੈਂ ਆਪ ਖੁਦ ਵੀ ਮੋਨਾ ਸੀ, ਆਹ ਮੁੰਡਾ ਵੀ ਸਿੱਖੀ ਤੋਂ ਰਹਿਤ ਸੀ, ਆਹ ਪਰਲਾ ਵੀ ਸਿੱਖੀ ਤੋਂ ਰਹਿਤ ਸੀ। ਜਦੋਂ ਮੈਂ ਪਹਿਲਾਂ ਜੁੜਿਆ, ਹੌਲੀ ਹੌਲੀ ਇਹ ਨਾਲ ਜੁੜੇ। ਅਸੀਂ ਆਪਦੇ ਤੋਂ ਹੀ ਇਹ ਸਿੱਖਿਆ ਵੀ ਜਿਵੇਂ ਅਸੀਂ ਜੁੜੇ ਆ, ਇਸੇ ਤਰ੍ਹਾਂ ਬੱਚੇ ਹੋਰ ਜੋੜੇ ਜਾਣ, ਵੀ ਧਰਮ ਦਾ ਪ੍ਰਚਾਰ ਕੀਤਾ ਜਾਵੇ।
ਜੇਕਰ ਤੁਹਾਡੇ ਪਹਿਲੇ ਅਤੀਤ ਦੀ ਗੱਲ ਕੀਤੀ ਜਾਵੇ, ਸਿੱਖੀ ਤੋਂ ਪਹਿਲਾਂ ਅਤੀਤ ਦੀ, ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਸੀ, ਤਾਂ ਫਿਰ ਪਰਿਵਾਰ ਵਾਲੇ ਕਹਿੰਦੇ ਤਾਂ ਹੋਣਗੇ ਪਹਿਲਾਂ ਵੀ ਦਸਤਾਰ ਧਾਰਨ ਕਰ ਲਓ ਜਾਂ ਕੁਝ ਵੀ ਇਸ ਤਰ੍ਹਾਂ ਦਾ?
ਨਹੀਂ, ਪਰਿਵਾਰ ਦੇ ਵਿੱਚ ਐਵੇਂ ਕਹਿੰਦਾ ਮੇਰੇ ਹੀ ਅੰਮ੍ਰਿਤ ਛਕਿਆ, ਉਦੋਂ ਬਾਅਦ 'ਚ ਮੇਰੇ ਭਰਾ ਨੇ ਦਾੜ੍ਹੀ ਕੇਸ ਰੱਖੇ ਆ ਜਾਂ ਇਹਨਾਂ ਨਾਲ ਦੇ ਮੁੰਡਿਆਂ ਨੇ ਰੱਖਿਆ। ਪਰਿਵਾਰ ਦੇ ਵਿੱਚ ਪਹਿਲਾਂ ਕਿਸੇ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ ਸੀ। ਅੱਛਾ। ਹਾਂ, ਮੈਂ ਹੀ ਛਕਿਆ ਪਹਿਲੀ ਵਾਰ।
ਠੀਕ ਆ। ਅੱਛਾ, ਉਸ ਤੋਂ ਬਾਅਦ ਜਦੋਂ ਅੰਮ੍ਰਿਤ ਛਕਿਆ, ਦਸਤਾਰ ਦੇ ਵਿੱਚ ਆਏ ਆ, ਸਿੱਖੀ ਸਰੂਪ ਦੇ ਵਿੱਚ ਆਏ ਆ, ਤਾਂ ਕੀ ਤਬਦੀਲੀ ਨਜ਼ਰ ਆਈ?
ਮੈਂ ਜੀ ਆਸਟ੍ਰੇਲੀਆ 'ਚ ਗਿਆ ਸੀਗਾ 2009 ਦੇ ਵਿੱਚ। ਆਸਟ੍ਰੇਲੀਆ ਦੇ ਵਿੱਚ 2013 'ਚ ਮੁੜ ਕੇ ਆਇਆ। ਉੱਥੇ ਜਾ ਕੇ ਹੀ ਸਿੱਖੀ ਤੋਂ, ਨੌਜਵਾਨਾਂ ਤੋਂ ਪ੍ਰਭਾਵਿਤ ਹੋ ਕੇ, ਆਪਣੇ ਸਿੰਘ ਉੱਧਰ ਕਾਫੀ ਬਾਹਰ ਨੇ ਜਿਹੜੇ ਇੱਥੋਂ ਯਾਨੀ ਕਿ ਮੂਵਮੈਂਟ ਵੇਲੇ ਦੇ ਗਏ ਵੇ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅੰਮ੍ਰਿਤ ਮੈਂ ਉੱਥੇ ਹੀ ਜਾ ਕੇ ਛਕਿਆ। ਉੱਥੋਂ ਛਕ ਕੇ ਅੰਮ੍ਰਿਤ ਮੈਂ 2013 ਚ ਆਇਆ, ਆ ਕੇ ਅਸੀਂ ਯੰਗ ਸਿੱਖ ਫੈਡਰੇਸ਼ਨ ਨਾਂ ਦੀ ਜਥੇਬੰਦੀ ਬਣਾਈ, ਉਹਦੀ ਅਸੀਂ ਪ੍ਰਚਾਰ ਕਰਨਾ ਸ਼ੁਰੂ ਕੀਤਾ।
ਪਰ ਬਹੁਤੇ ਤਾਂ ਜਿਹੜੇ ਇੱਥੋਂ ਦੇ ਲੋਕ ਵਾ, ਮੁੰਡੇ ਕੁੜੀਆਂ, ਉਹ ਇਹ ਕਹਿੰਦੇ ਕਿ ਬਾਹਰ ਜਾ ਕੇ ਕਟਵਾ ਲੈਂਦੇ ਨੇ, ਤੁਸੀਂ ਕਹਿੰਦੇ ਉੱਥੇ ਜ਼ਿਆਦਾ ਪ੍ਰਚਲਿਤ ਸਿੱਖੀ
ਨਹੀਂ, ਜ਼ਿਆਦਾ ਉੱਥੇ ਪ੍ਰਭਾਵ ਜ਼ਿਆਦਾ।
ਪ੍ਰਭਾਵ ਜ਼ਿਆਦਾ।
ਬਾਹਰ ਜ਼ਿਆਦਾ ਗਾ, ਇਹ ਮੰਨਣਾ ਪਊਗਾ, ਬਾਹਰ ਬਹੁਤ ਪ੍ਰਭਾਵ।
ਅੱਛਾ, ਤੇ ਜਿਵੇਂ ਆਪਾਂ ਇੱਕ ਸੋਚ ਲੈ ਕੇ ਚੱਲੇ ਆ ਕਿ ਬੱਚਿਆਂ ਨੂੰ ਸਿੱਖੀ ਬਾਰੇ ਜੋੜਨਾ ਜਾਂ ਦਸਤਾਰਾਂ ਬਾਰੇ, ਹਨਾ, ਸਿਖਲਾਈ ਦੇਣੀ ਆ, ਇਹ ਸਭ ਦੇ ਵਿੱਚ ਜੇਕਰ ਪੰਜਾਬ ਦੇ ਵਿੱਚ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ, ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਅੱਜ ਕੱਲ੍ਹ ਦੇ ਬੱਚੇ ਐਜੂਕੇਸ਼ਨ ਲੈਂਦੇ ਪਏ ਆ ਪਿੰਡਾਂ ਦੇ ਵਿੱਚ, ਉਹ ਕਾਫੀ ਹੈ ਜਾਂ ਹੋਰ ਵੀ ਉਪਰਾਲੇ ਕਰਨ ਦੀ ਲੋੜ ਹੈ ਪੰਚਾਇਤਾਂ ਨੂੰ ਜਾਂ ਸਰਕਾਰੀ ਪੱਧਰ ਤੇ ਵੀ?
ਨਹੀਂ, ਤਕਰੀਬਨ ਇਹ ਅਸੀਂ ਨਾ, ਸਾਡੇ ਲੋਕ ਆਮ ਹੀ ਇਹ ਗੱਲ ਸ਼੍ਰੋਮਣੀ ਕਮੇਟੀ ਤੇ ਸਿੱਟ ਦਿੰਦੇ ਆ, ਗੁਰਦੁਆਰਾ ਪ੍ਰਬੰਧਕ ਕਮੇਟੀ, ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਚਾਰ ਨਹੀਂ ਕਰਦੀ। ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਕੇ ਨਾ ਤਾਂ ਸਾਡੇ ਬੱਚਿਆਂ ਦੇ ਕੇਸ ਰੱਖਣੇ ਆ, ਇਹਦਾ ਸਾਡਾ ਮੁੱਢਲਾ ਫਰਜ਼ ਸਾਡੇ ਮਾਤਾ ਪਿਤਾ ਦਾ ਗਾ, ਪਹਿਲੇ ਤੌਰ ਤੇ ਉਹਨਾਂ ਦਾ ਫਰਜ਼ ਆ ਵੀ ਸਾਡੇ ਬੱਚਿਆਂ ਦੇ ਕੇਸ ਆਪ ਰੱਖਣ। ਉਸ ਤੋਂ ਬਾਅਦ ਜਿਹੜੀਆਂ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਇਤਿਹਾਸਕ ਗੁਰੂ ਘਰ ਆ, ਜਿਵੇਂ ਸਾਡੇ ਪਿੰਡ ਹੀ ਪਾਤਸ਼ਾਹੀ ਛੇਵੀਂ ਅਤੇ 10ਵੀਂ ਦਾ ਇੱਕ 15,000 ਦੀ ਆਬਾਦੀ ਆ, ਇੱਕੋ ਹੀ ਫਰਜ਼ ਆ। ਹੋਰ ਵੀ ਪੰਜਾਬ ਦੇ ਵਿੱਚ ਜਿੰਨੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਦਾ ਫਰਜ਼ ਬਣਦਾ ਗਾ ਜਿਹੜੇ ਮੋਢੀ ਆ ਗੁਰਦੁਆਰਾ ਕਮੇਟੀਆਂ ਦੇ ਵੀ ਉਹ ਪ੍ਰਚਾਰ ਕਰਨ। ਜੇ ਗਰਾਊਂਡ ਲੈਵਲ ਤੇ ਦੇਖਿਆ ਜਾਵੇ, ਜਿੰਨੇ ਵੀ ਪੰਜਾਬ ਦੇ ਵਿੱਚ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ, ਮੈਂ ਨਹੀਂ ਕਹਿੰਦਾ ਵੀ 100 ਦੇ ਵਿੱਚੋਂ ਪੰਜ ਸੱਤ ਕਮੇਟੀਆਂ ਹੀ ਧਰਮ ਦਾ ਕੰਮ ਕਰਦੀਆਂ ਹੋਣਗੀਆਂ, ਨਹੀਂ ਤਾਂ ਬਣ ਜਾਂਦੇ ਆ ਅਸੀਂ, ਕੋਈ ਕੰਮ ਚੰਗੀ ਤਰ੍ਹਾਂ ਕਰਦੇ ਨਹੀਂ ਹੈਗੇ ਜਿਹੜੀ ਲੋੜ ਆ।
ਠੀਕ ਆ। ਸੋ ਇੱਕ ਬਹੁਤ ਚੰਗਾ ਉਪਰਾਲਾ ਵੀਰਾਂ ਹੋਣਾਂ ਦੇ ਵੱਲੋਂ ਕੀਤਾ ਗਿਆ, ਜਿਸ ਉਪਰਾਲੇ ਦੇ ਤਹਿਤ ਇਹਨਾਂ ਨੇ ਪਹਿਲਾਂ ਆਪ ਦੱਸਿਆ ਕਿ ਆਪ ਇਹ ਦਸਤਾਰ ਤੋਂ ਰਹਿਤ ਸੀ, ਮੋਨੇ ਸਨ। ਇੱਕ ਕਹਿੰਦੇ ਨੇ ਕਿ ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਬਖਸ਼ਿਸ਼ ਹੋਈ ਗੁਰੂ ਦੀ, ਕੋਈ ਵੀ ਕਾਰਨ ਬਣਿਆ। ਤੇ ਉਸ ਤੋਂ ਬਾਅਦ ਜੋ ਇਹਨਾਂ ਨੇ ਆਪਣੇ ਤੇ ਚੇਂਜ ਫੀਲ ਕੀਤਾ, ਉਸ ਤੋਂ ਬਾਅਦ ਫੈਡਰੇਸ਼ਨ ਹੁਣ ਤਿਆਰ ਹੁੰਦੀ ਹੈ ਤੇ ਉਸ ਤੋਂ ਬਾਅਦ ਹੋਰ ਵੀਰਾਂ ਦੇ ਸਹਿਯੋਗ ਦੇ ਨਾਲ ਜੋ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਪਿੰਡ chakar ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬੱਚਿਆਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ। ਆਪ ਜਿਹੜੇ ਮੇਨ ਟ੍ਰੇਨਰਸ ਹੈਗੇ ਨੇ, ਦਸਤਾਰ ਆਪ ਜਿਨ੍ਹਾਂ ਦੇ ਵੱਲੋਂ ਵਧੀਆ ਬੰਨ੍ਹੀ ਗਈ ਹੈ, ਉਹ ਸਿਖਾਉਂਦੇ ਪਏ ਨੇ ਤੇ ਨਾਲ ਦੀ ਨਾਲ ਸਿੱਖੀਜ਼ਮ ਨੂੰ ਲੈ ਕੇ ਅਤੇ ਸਿੱਖ ਇਤਿਹਾਸ ਨਾਲ ਜੋੜਨ ਦੀ।
ਜਿਵੇਂ ਹੁਣ ਇੱਕ ਮੈਂ ਹੁਣ ਗੱਲ ਕਰਦਾ, ਇਹ ਪੋਸਟਰ ਲੱਗਿਆ, ਜਿਹੜਾ ਪਿੱਛੇ ਆ ਪੋਸਟਰ ਹੈ, ਪੋਸਟਰ ਦੇ ਵਿੱਚੋਂ ਤਿੰਨ ਚਾਰ ਬੰਦਿਆਂ ਦੇ ਬਚਪਨ ਤੋਂ ਕੇਸ ਰੱਖੇ ਆ, ਬਾਕੀ ਸਾਰੇ ਹੀ ਮੋਨੇ ਆ। ਮੈਂ ਇਹਨਾਂ ਦੇ ਸਾਡੇ ਕੋਲ ਫੋਟੋਆਂ ਵੀ ਹੈਗੀਆਂ, ਇੱਕ ਤੋਂ ਲੈ ਕੇ ਸਾਰੇ ਸਿੱਖੀ ਤੋਂ ਰਹਿਤ ਸੀ, ਸਾਰਿਆਂ ਨੇ ਹੋਣੀ ਅੰਮ੍ਰਿਤ ਛਕਿਆ ਗਾ, ਸਾਰੇ ਮੋਨੇ ਸੀਗੇ।
ਸੋ ਇਹ ਆਪਣੇ ਆਪ ਦੇ ਵਿੱਚ ਬੜੀ ਵਿਲੱਖਣ ਚੀਜ਼ ਆ, ਕਿਉਂਕਿ ਕਹਿੰਦੇ ਨੇ ਕਿ ਕਈ ਵਾਰ ਚੀਜ਼ਾਂ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਹੈ ਤਾਂ ਹੋਰ ਜ਼ਿਆਦਾ ਵਧੀਆ ਉੱਭਰ ਕੇ ਸਾਹਮਣੇ ਆ ਜਾਂਦੀਆਂ ਤੇ ਉਹਨਾਂ ਦੀਆਂ ਬੋਲਦੀਆਂ ਤਸਵੀਰਾਂ ਪਿੰਡ chakar ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤੇ ਜੇਕਰ ਤੁਹਾਨੂੰ ਕੋਈ ਵੀ ਸਵਾਲ ਹੈ, ਤੁਸੀਂ ਇਨਬਾਕਸ ਜਾਂ ਕਾਲ ਕਰਕੇ ਪੁੱਛ ਸਕਦੇ ਹੋ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਜੀ ਖਾਲਸਾ ਜੀ।
ਵਾਹਿਗੁਰੂ।